ਇਸ ਕਿਤਾਬ ਦਾ ਜਿਹੜਾ ਨੌਵਾਂ ਦਸਵਾਂ ਐਡੀਸ਼ਨ ਸੀ, ਉਹ ਮੈਂ ਆਪਣੇ ਹੱਥੀਂ ਟਾਈਪ ਕੀਤਾ ਸੀ। ਟਾਈਪ ਕਰਦਿਆਂ ਕਰਦਿਆਂ ਤਕਰੀਬਨ ਚਾਰ ਵਾਰ ਉਹ ਕਿਤਾਬ ਨੂੰ ਪੜ੍ਹਨਾ ਪੈਂਦਾ ਸੀ, ਚਾਰ ਵਾਰ। ਇੱਕ ਵਾਰੀ ਟਾਈਪਿੰਗ ਹੋ ਗਈ, ਫਿਰ ਗਲਤੀਆਂ ਲਾਉਣੀਆਂ ਨੇ, ਫਿਰ ਦੁਬਾਰਾ ਫਿਰ ਗਲਤੀਆਂ ਲਾਉਣੀਆਂ, ਫਿਰ ਗਲਤੀਆਂ ਲਾਉਣੀਆਂ, ਚਾਰ ਵਾਰੀ ਹੁੰਦਾ। ਮਤਲਬ ਉਹ ਚਾਰ ਵਾਰੀ ਪੜ੍ਹਦਿਆਂ ਪੜ੍ਹਦਿਆਂ ਕਾਫੀ ਹਿੱਸਾ ਉਹ ਦਿਮਾਗ ਦੇ ਵਿੱਚ ਚਲਿਆ ਜਾਂਦਾ। ਜਿਹੜਾ ਆਮ ਟਾਈਪ ਕਰਨ ਵਾਲਾ ਬੰਦਾ ਹੁੰਦਾ, ਉਹਨੇ ਟਾਈਪ ਕਰਤੀ, ਧਰਤੀ ਮੂਹਰੇ ਦੇਖੀ ਜਾਓ। ਪਰ ਮੇਰੀ ਟਾਈਪਿੰਗ ਦਾ ਵੱਖਰਾ ਢੰਗ ਸੀ। ਮੈਂ ਸਾਰਾ ਕੁਝ ਪੜ੍ਹ ਕੇ ਪਹਿਲਾਂ ਦੇਖਦਾ ਵੀ ਆਹ ਕੀ ਲਿਖਿਆ। ਜਿਵੇਂ ਆਪਣੇ ਸੁਨਾਮ ਤੋਂ ਇੱਕ ਵਾਰੀ ਪ੍ਰੋਫੈਸਰ ਸਾਹਿਬ ਨੇ ਰਸਾਲਾ ਪ੍ਰਿੰਟ ਕਰਵਾਇਆ, ਉਹਦੇ ਸ਼ਬਦ ਸੀ ਸ਼ੂਦਰ। ਉਹ ਜਿਹੜਾ ਟਾਈਪਿੰਗ ਕਰਨ ਵਾਲਾ ਸੀ, ਉਹ ਸੀ ਦੇਸੀ ਬੰਦਾ, ਬਾਣੇ ਦਾ ਮੁੰਡਾ ਸੀ, ਉਹਨੇ ਲਿਖਤਾ ਸੂਕਰ। ਹੁਣ ਸੂਕਰ ਤੇ ਸ਼ੂਦਰ ਦੇ ਵਿੱਚ ਫਰਕ ਬਹੁਤ ਹੁੰਦਾ। ਜਦੋਂ ਲਿਖਦੇ ਹਾਂ ਦੱਦਾ ਤੇ ਕੱਕਾ ਪੈਨ ਨਾਲ ਲਿਖਦੇ ਹਾਂ ਆਪਾਂ, ਉਹ ਇੱਕੋ ਬਰਾਬਰ ਜਿਹਾ ਹੁੰਦਾ। ਉਹਨੇ ਸ਼ੂਦਰ ਦੀ ਜਗ੍ਹਾ ਸੂਕਰ ਲਿਖਤਾ, ਮਤਲਬ ਇਸ ਤਰ੍ਹਾਂ ਫਰਕ ਪੈ ਜਾਂਦਾ। ਮੈਂ ਉਹ ਦੇਖਦਾ ਪ੍ਰੋਫੈਸਰ ਸਾਹਿਬ ਕੀ ਲਿਖਣਾ ਚਾਹੁੰਦੇ, ਜਿਹੜਾ ਕੁਝ ਨਹੀਂ ਵੀ ਸਮਝ ਆਉਂਦਾ ਸੀ ਉਹ ਦੇਖਣਾ ਪੈਂਦਾ ਸੀ ਇੱਥੇ ਕੀ ਲਿਖਣਾ ਚਾਹੁੰਦੇ ਨੇ ਉਹ। ਹੋਰ ਵੀ ਕਈ ਕਿਤਾਬਾਂ ਉਹਨਾਂ ਦੀਆਂ ਮੈਂ ਟਾਈਪ ਕੀਤੀਆਂ। ਆਖਰ ਤੱਕ ਮੈਂ ਉਹਨਾਂ ਦੇ ਨਾਲ ਜੁੜਿਆ ਰਿਹਾ। ਤੇ ਅੱਜ ਜਦੋਂ ਕੋਈ ਐਸੀ ਘਟਨਾ ਸਾਹਮਣੇ ਆਉਂਦੀ ਆ, ਮਨ ਦੇ ਵਿੱਚ ਇੱਕੋ ਲਖਤ ਆ ਜਾਂਦਾ ਵੀ ਯਾਰ ਆਹ ਗੱਲ ਗਲਤ ਆ ਤੇ ਆਹ ਗੱਲ ਸਹੀ ਆ। ਕੁਝ ਗੱਲਾਂ ਸਾਨੂੰ ਹੁਣ ਪਤਾ ਲੱਗਦਾ, ਪਹਿਲਾਂ ਉਹੀ ਅਸੀਂ ਸੋਚਦੇ ਵੀ ਆਹ ਠੀਕ ਨੇ। ਜਿਵੇਂ ਭੋਲਾ ਸਿੰਘ ਜੀ ਨੇ, ਮੇਰੇ ਵੱਡੇ ਭਰਾ ਨੇ, ਮੈਥੋਂ ਸਾਲ ਦੋ ਸਾਲ ਵੱਡੇ ਨੇ, ਇਹਨਾਂ ਨੇ ਗੀਤ ਗਾਇਆ। ਗੀਤ ਦੀਆਂ ਲਾਈਨਾਂ ਜਿਹੜੀਆਂ ਸੀ ਉਹ ਮੈਨੂੰ ਕਾਫੀ ਚੁੱਭ ਗਈਆਂ। ਇਹਨਾਂ ਦਾ ਜਥਾ ਬਹੁਤ ਸੋਹਣਾ। ਹੁਣ ਚੁਭਣ ਵਾਲੀ ਕਿਹੜੀ ਗੱਲ ਆ? ਕਈ ਵਾਰੀ ਮੈਂ ਸਾਡੇ ਪਿੰਡ ਦੇ ਵਿੱਚ ਰਾਗੀ ਢਾਡੀ ਆਉਂਦੇ ਹੁੰਦੇ, ਮੈਂ ਕਈਆਂ ਵਾਰੀ ਕਈਆਂ ਨਾਲ ਗੁੱਸੇ ਹੋ ਜਾਂਦਾ ਹੁੰਦਾ ਵੀ ਤੁਸੀਂ ਯਾਰ ਇਹ ਕੀ ਕਹੀ ਜਾਂਦੇ ਹੋ।